ਮੈਂ ਤੁਹਾਡਾ ਪੱਤਰਕਾਰ Bhinder Maan ਪਹੁੰਚਿਆ ਸ੍ਰੀ ਫਤਿਹਗੜ੍ਹ ਸਾਹਿਬ, ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ ਨੂੰ ਜਿਹੜੀ ਸੜਕ ਜਾਂਦੀ ਹੈ, ਇਸੇ ਸੜਕ ਤੇ ਪ੍ਰਣਾਮ ਸ਼ਹੀਦਾਂ ਨੂੰ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ ਦੀ ਯਾਦ ਵਿੱਚ ਪਿੰਡ ਜਲਮਾਣਾ, ਜ਼ਿਲ੍ਹਾ ਕਰਨਾਲ, ਹਰਿਆਣਾ ਦੀ ਜਿਹੜੀ ਸੰਗਤ ਹੈ, ਹਰ ਸਾਲ ਲੰਗਰ ਲਾਉਂਦੀ ਹੈ ਸੰਗਤ ਦੇ ਲਈ। ਜਿਹੜੀਆਂ ਲੰਗਰਾਂ ਦੀਆਂ ਜਿਹੜੀਆਂ ਤਿਆਰੀਆਂ ਨੇ, ਜਿੱਥੇ ਲੰਗਰ ਤਿਆਰ ਹੋਣਾ ਹੈ, ਉੱਥੇ ਪਿੰਡ ਦੇ ਸਮੂਹ ਨਗਰ ਨਿਵਾਸੀ ਤੇ ਜਿਹੜੇ ਇੱਥੇ ਕੰਮਕਾਰ ਕਰਨ ਵਾਲੇ, ਉਹ ਲੰਗਰਾਂ ਦੀਆਂ ਤਿਆਰੀਆਂ ਕਰ ਰਹੇ ਨੇ। ਮਹਾਨ ਸ਼ਹੀਦਾਂ ਨੂੰ ਸਿਜਦਾ ਕਰਨ ਦੇ ਲਈ ਪਹੁੰਚਣ ਵਾਲੀ ਸੰਗਤ ਦੇ ਲਈ ਹੁਣ ਤੋਂ ਹੀ ਜਿਹੜੀਆਂ ਤਿਆਰੀਆਂ ਲੰਗਰਾਂ ਦੀਆਂ ਵੱਖ-ਵੱਖ ਪਿੰਡਾਂ ਦੀਆਂ, ਸ਼ਹਿਰਾਂ ਦੀਆਂ ਸੰਗਤਾਂ ਵੱਲੋਂ ਤਿਆਰੀਆਂ ਆਰੰਭ ਕਰ ਦਿੱਤੀਆਂ ਨੇ। ਅੱਜ 2 ਦਸੰਬਰ ਨੂੰ ਪਿੰਡ ਜਲਮਾਣਾ ਦੀ ਸੰਗਤ ਫਤਿਹਗੜ੍ਹ ਸਾਹਿਬ ਵਿਖੇ ਜਿਹੜੀ ਲੰਗਰਾਂ ਦੀਆਂ ਤਿਆਰੀਆਂ ਕਰ ਰਹੀਆਂ ਨੇ। ਜਿਸ ਜਗ੍ਹਾ ਲੰਗਰ ਲੱਗਣਾ ਹੈ, ਪਿੰਡ ਦੇ ਸਮੂਹ ਪਤਵੰਤੇ ਸੱਜਣ, ਪਿੰਡ ਦੇ ਸਮੂਹ ਨਗਰ ਨਿਵਾਸੀ ਕਾਮੇ ਸੇਵਾ ਕਰ ਰਹੇ ਨੇ। ਵਾਹਿਗੁਰੂ ਪ੍ਰਮਾਤਮਾ ਇਹਨਾਂ ਦੇ ਪਰਿਵਾਰਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਤੰਦਰੁਸਤੀਆਂ ਬਖਸ਼ੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਲੰਗਰ ਦੀ ਸੇਵਾ ਪਿੰਡ ਜਲਮਾਣਾ, ਜ਼ਿਲ੍ਹਾ ਕਰਨਾਲ, ਹਰਿਆਣਾ, ਸਾਰੇ ਇਲਾਕੇ ਦਾ ਸਹਿਯੋਗ, ਸਾਰੇ ਪਿੰਡ ਦਾ ਸਹਿਯੋਗ, ਸਾਰੀਆਂ ਬਰਾਦਰੀਆਂ ਦਾ ਸਹਿਯੋਗ ਹੈ ਕਿ 2 ਪੋਹ ਤੋਂ ਲੈ ਕੇ 15 ਪੋਹ ਤੱਕ ਦਿਨ ਰਾਤ ਲੰਗਰ ਚੱਲਣਾ ਹੈ। ਉਸ ਲੰਗਰ ਵਾਸਤੇ ਪਹਿਲੋਂ ਤਿਆਰੀਆਂ ਜਿਹੜੀਆਂ ਨੇ, ਮਾਤਾ ਭੈਣਾਂ ਵਾਸਤੇ ਲੈਟਰਿਨ ਬਾਥਰੂਮ, ਸਿੰਘਾਂ ਵਾਸਤੇ ਲੈਟਰਿਨ ਬਾਥਰੂਮ, ਸਫਾਈ, ਮਿੱਟੀ ਦੀ ਸੇਵਾ, ਜਿਹੜੇ ਚੁੰਬਿਆਂ ਦੀ ਸੇਵਾ, ਜਿੰਨੀਆਂ ਵੀ ਸੇਵਾ ਲੰਗਰ ਦੀ ਤਿਆਰੀ ਦੀਆਂ ਨੇ, ਉਹ ਅਸੀਂ ਪਰਸੋਂ ਚੌਥ ਤੋਂ ਆਏ ਹਾਂ। ਅਜੇ ਸਾਡੇ 4-5 ਦਿਨ ਲੱਗ ਜਾਣੇ ਨੇ, ਤਿਆਰੀਆਂ ਵਾਸਤੇ ਆਏ ਹਾਂ, ਉਹ ਪੂਰੀਆਂ ਕਰਨੇ ਪਏ ਹਾਂ। ਸੰਗਤ ਦਾ ਬੜਾ ਵੱਡਾ ਜਲਮਾਣੇ ਨਗਰ ਦਾ ਸਹਿਯੋਗ ਹੈ, ਮੁੰਡਿਆਂ ਦਾ ਸਹਿਯੋਗ ਹੈ, ਜਿਹੜੇ ਮੁੰਡੇ ਬਾਹਰ ਦੇ ਦੇਸ਼ ਗਏ ਨੇ ਉਹਨਾਂ ਦਾ ਸਹਿਯੋਗ ਹੈ। ਬਹੁਤ ਵੱਡੀ ਸੇਵਾ ਹੈ ਮੁੰਡਿਆਂ ਦੀ, ਜਿਹੜੇ ਕਿ ਲੱਖਾਂ ਦੇ ਲੱਖ ਘੱਲੀ ਆਉਂਦੇ ਨੇ ਤੇ ਅਸੀਂ ਜਿਹੜੇ ਸਾਡੇ ਵੱਡੇ ਪ੍ਰਧਾਨ ਜੀ ਨੇ, ਛੋਟਾ ਪ੍ਰਧਾਨ ਹਰਵਿੰਦਰ ਹੈ, ਸੰਗਤ ਵੱਲੋਂ ਲੱਗਦੇ ਪਏ ਨੇ।
ਧੰਨ ਧੰਨ ਮਾਤਾ ਗੁਜਰ ਕੌਰ, ਜਿਨ੍ਹਾਂ ਨੇ ਇੱਥੇ ਨਾਲ ਪੋਤਿਆਂ ਦੇ ਨਾਲ ਸ਼ਹੀਦੀਆਂ ਪਾਈਆਂ। ਛੋਟੇ ਦੋਵੇਂ ਸਾਹਿਬਜ਼ਾਦੇ ਗੁਰੂ ਸਾਹਿਬ ਦੇ ਬੱਚੇ ਇੱਥੇ ਸ਼ਹੀਦ ਹੋਏ ਨੇ। ਇੱਥੇ ਨਤਮਸਤਕ ਹੋਣ ਵਾਸਤੇ ਸਾਰੀ ਹੀ ਸੰਗਤ ਸੰਸਾਰ ਦੀ ਆਉਂਦੀ ਹੈ। ਤੇ ਜਲਮਾਣੇ ਪਿੰਡ ਵੱਲੋਂ ਜੀ ਲੰਗਰ ਦਾ ਪ੍ਰਬੰਧ ਕੀਤਾ ਹੈ। ਸਾਰੀ ਸੰਗਤ ਹੁੰਮ ਹੁਮਾ ਕੇ ਆਵੇ ਤੇ ਲੰਗਰ 'ਚ ਦਰਸ਼ਨ ਦੇ, ਸਹਿਯੋਗ ਦੇ ਸਾਨੂੰ ਨਾਲੇ। ਤੇ ਵਾਹਿਗੁਰੂ ਦਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।